Shiromani Akali Dal के लोकसभा उम्मीदवार रणजीत सिंह ढिल्लों के समर्थन में मीटिंगों का दौर जारी है। गत दिवस विभिन्न क्षेत्रों में हुई मीटिंगों के दौरान पार्टी के महासचिव और पूर्व कैबिनेट मंत्री महेश इंदर सिंह ग्रेवाल ने भी रणजीत ढिल्लों के लिए वोट मांगे। उन्होंने लोगों से कहा कि अगर पंजाब और पंजाबियत को बचाना है तो शिरोमणि अकाली दल के उम्मीदवारों को जिताकर संसद में भेजना जरूरी है, क्योंकि शिरोमणि अकाली दल ही पंजाब की अपनी पार्टी है। बाकी सभी पार्टियां तो सिर्फ पंजाब को लूटने के लिए आई हैं। इन लोगों को न तो पंजाब की चिंता है और न ही पंजाबियों की। उन्होंने कहा कि शिरोमणि अकाली दल की अगुवाई वाली सरकार ने दस सालों में जितना विकास किया था, कांग्रेस और आप सरकार ने पंजाब को फिर पीछे धकेल दिया है। AMAR JWALA के संपादक राजकुमार साथी की रिपोर्ट।
ਹਾਂਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਜਿਹੜੇ ਕਿ ਹਲਕਾ ਪੱਛਮ ਦੇ ਵਿੱਚ ਜਿਹੜੀ ਕਿ ਵਾਰਡ ਨੰਬਰ ਦੇ ਵਿੱਚ ਇੱਥੇ ਮੀਟਿੰਗ ਰੱਖੀ ਗਈ, ਅੰਗਰੇਜ਼ ਸਿੰਘ ਸੰਧੂ ਜੀ ਨੇ ਰੱਖੀ ਮੀਟਿੰਗ?
ਦੇਖੋ, ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਆ। ਹੁਣ ਆਰ ਬਾਈ ਬਾਈ ਬਲਾਕ ਦੇ ਵਿੱਚ ਮੀਟਿੰਗ ਹੋਈ ਆ, ਬੜਾ ਭਰਵਾਂ ਇਕੱਠ ਸੀ, ਲੋਕਾਂ ਨਾਲ ਗੱਲਬਾਤ ਕੀਤੀ ਆ, ਲੋਕ ਬੜੇ ਖੁਸ਼ ਤੇ ਅਕਾਲੀ ਦਲ ਤੇ ਭਰੋਸਾ ਕਰ ਰਹੇ ਨੇ, ਅਕਾਲੀ ਦਲ ਨੂੰ ਵੋਟ ਪਾਉਣ ਲਈ ਤਿਆਰ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ।
ਅੱਜ ਕੀ ਕਹਿਣਾ ਚਾਹੁੰਦੇ ਲੁਧਿਆਣਾ ਵਾਸਤੇ?
ਮੈਂ ਤਾਂ ਇਹੀ ਕਹਿਣਾ ਵੀ ਲੁਧਿਆਣੇ ਵੀ ਬਣਨ, ਬਸ ਲੁਧਿਆਣੇ ਵਾਲੇ ਲੁਧਿਆਣੇ ਵੀ ਬਣਨ, ਲੁਧਿਆਣੇ ਦੇ ਬੰਦੇ ਨੂੰ ਚੁਣ ਲੈਣ।
ਜਦ ਹੱਥੋਂ ਸਮਾਂ ਨਿਕਲ ਜਾਂਦਾ ਫਿਰ ਪਛਤਾਇਆ ਕੱਖ ਨਹੀਂ ਲੱਭਦਾ। ਅਬ ਪਛਤਾਏ ਕਿਆ ਹੋਤ ਜਬ ਚਿੜੀਆਂ ਚੁੱਗੀ ਖੇਤ। ਆਪਾਂ ਬਾਨਵੇਂ ਜਿਤਾਤੇ ਨਾ ਇਹ। ਮੈਂ ਕਹਿੰਦਾ ਨਹੀਂ ਚੰਗਾ ਲੱਗਦਾ, ਸਿਆਣੇ ਕਹਿੰਦੇ ਹੁੰਦੇ ਬਾਂਦਰਾਂ ਦੇ ਹੱਥ ਬੰਦੂਕ ਫੜਾਤੀ, ਮਾਰੀ ਜਾਂਦੇ ਆ, ਪਤਾ ਨਹੀਂ ਕਿਹਨੂੰ ਮਾਰੀ ਜਾਂਦੇ ਆ। ਇਹ ਆਮ ਆਦਮੀ ਪਾਰਟੀ ਨੂੰ ਤੇਰਾਂ ਕੈਂਡੀਡੇਟ ਨਹੀਂ ਲੱਭੇ ਪੰਜਾਬ 'ਚ, ਤੇਰਾਂ, ਜਿਨ੍ਹਾਂ ਦੀ ਦੋ ਸਾਲ ਦੀ ਸਰਕਾਰ ਸੀ। ਨੌ ਐਮਐਲਏ ਖੜੇ ਕੀਤੇ ਆ, ਚਾਰ ਐਮਐਲਏ, ਪੰਜ ਵਜ਼ੀਰ, ਨੌ ਖੜੇ ਕੀਤੇ ਆ। ਤੇ ਦੂਸਰੇ ਚਾਰ ਕੌਣ ਲਏ ਆ? ਇੱਕ ਸਾਡਾ ਪੱਟ ਲਿਆ, ਤਿੰਨ ਕਾਂਗਰਸ ਦੇ ਪੱਟ ਲਏ, ਇੱਕ ਖਰੀਦ ਲਿਆ। ਲਓ ਆਹ ਪਾਰਟੀ ਆ ਜਿਹਦੀ ਸਰਕਾਰ ਬਣੀ ਨੂੰ ਸਵਾ ਦੋ ਸਾਲ ਹੋ ਗਏ ਹੋਣ, ਉੱਥੇ ਲਾਈਨ ਲੱਗ ਜਾਂਦੀ ਕੈਂਡੀਡੇਟਾਂ ਦੀ, ਤੇ ਇਹਨਾਂ ਨੂੰ ਲੱਭਿਆ ਕੋਈ ਨਹੀਂ। ਸੋ ਇਲਾਕਾ ਨਿਵਾਸੀਓ, ਇਹ ਕੰਮ ਮੇਰਾ ਨਹੀਂ, ਇਹ ਕੰਮ ਰਣਜੀਤ ਸਿੰਘ ਉਹਨਾਂ ਦਾ ਨਹੀਂ, ਇਹ ਕੰਮ ਸਾਡਾ ਸਾਰਿਆਂ ਦਾ ਆਪਣਾ। ਜੇ ਅਸੀਂ ਪੰਜਾਬ 'ਚ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਪੰਜਾਬ 'ਚ ਚੁੱਲ੍ਹੇ ਤੱਪਦੇ ਚਾਹੁੰਦੇ ਹਾਂ, ਧੀਆਂ ਭੈਣਾਂ ਦੀ ਇੱਜ਼ਤ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਡੇ ਕੰਨ 'ਚ ਪਾਈਆਂ ਮੁੰਦਰਾਂ ਤੇ ਗਲ 'ਚ ਪਾਈਆਂ ਚੇਨਾਂ ਨੂੰ ਕੋਈ ਨਾ ਲਾਓ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਇੱਕ ਅੰਗਰੇਜ਼ ਨੇ ਕਹਾਣੀ ਲਿਖੀ ਹੈ ਕਿ ਰਾਜ ਉਹ ਸੀ, ਕਹਿੰਦੇ ਲਾਹੌਰ ਤੋਂ ਲੈ ਕੇ ਪਿਸ਼ੌਰ ਤੱਕ ਰਾਤ ਵਾਲੀ ਗੱਡੀ ਵਿੱਚ ਜੇ ਕੋਈ ਜਨਾਨੀ ਪੰਜ ਕਿਲੋ ਸੋਨਾ ਪਾ ਕੇ ਵੀ ਸਵਾਰ ਹੁੰਦੀ ਸੀ ਤੇ ਉਹਨੂੰ ਪਿਸ਼ੌਰ ਤੱਕ ਕੋਈ ਹੱਥ ਨਹੀਂ ਲਾ ਸਕਦਾ। ਇਹ ਰਾਜ ਹੁੰਦਾ ਹੈ। ਅੱਜ ਜੇ ਕੋਈ ਸਿੱਖਾਂ ਨੂੰ ਕਮਿਊਨਲ ਕਵੇ ਕਿ ਸਿੱਖਾਂ ਦੇ ਨਾਲ ਹਿੰਦੂ ਨਹੀਂ ਜਾਂ ਮੁਸਲਮਾਨ ਨਹੀਂ, ਉਹ ਵੀ ਸਾਡੇ ਨਾਲ ਧੱਕਾ ਕਰਦੇ ਆ, ਬੇਇਨਸਾਫੀ ਕਰਦੇ ਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਸੇ ਵੋਟ ਦਾ ਮੁਹਤਾਜ ਨਹੀਂ ਸੀ, ਉਹ ਮਹਾਰਾਜ ਸੀ, ਜ਼ੋਰ ਨਾਲ ਜਿੱਤਿਆ ਹੋਇਆ ਸੀ, ਉਹਨੂੰ ਕੋਈ ਮਜਬੂਰੀ ਨਹੀਂ ਸੀ। ਪਰ ਉਹਦੇ ਰਾਜ ਵਿੱਚ ਦੋ ਹਿੰਦੂ ਵਜ਼ੀਰ ਸੀ, ਦੋ ਮੁਸਲਮਾਨ ਵਜ਼ੀਰ ਸੀ, ਸਿੱਖ ਦੋ ਜਰਨੈਲ ਸੀ। ਜੇ ਅਸੀਂ ਕਿਸੇ ਵੋਟ ਦੇ ਮੁਹਤਾਜ ਨਾ ਹੋਣ ਦੇ ਬਾਵਜੂਦ ਵੀ ਸਭ ਨੂੰ ਨਾਲ ਲੈ ਕੇ ਚੱਲਦੇ ਹਾਂ, ਪਰ ਜਦ ਵੋਟ ਦਾ ਰਾਜ ਹੋ ਅਸੀਂ ਕਿਉਂ ਨਹੀਂ ਲੈ ਕੇ ਚੱਲਾਂਗੇ? ਮੈਂ ਇਸ ਲਈ ਵੀ ਉਹ ਹਿੰਦੂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਕੋਈ ਕਿਸੇ ਬੀਜੇਪੀ ਦੀ ਭੜਕਾਹਟ ਚ ਆ ਕੇ ਵੋਟ ਅਕਾਲੀ ਦਲ ਦੇ ਵਿਰੋਧ ਚ ਪਾਏਗਾ, ਉਹ ਪੰਜਾਬ ਦਾ ਹੇਤੂ ਨਹੀਂ ਕਹਾਇਆ ਜਾ ਸਕਦਾ। ਪੰਜਾਬ ਦਾ ਹੇਤੂ ਪੰਜਾਬ ਨੂੰ ਬਚਾਉਣ ਵਾਲੀ ਪਾਰਟੀ, ਪੰਜਾਬ ਦੀ ਰੱਖਿਆ ਕਰਨ ਵਾਲੀ ਪਾਰਟੀ, ਪੰਜਾਬ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਪਹਿਲੀ ਜੂਨ ਨੂੰ ਗਰਮੀ ਹੋਣੀ ਹੈ, ਐ ਨਾ ਕਹਿਣਾ ਕਿ ਸੇਕ ਆਉਂਦਾ ਤੇ ਅਸੀਂ ਵੋਟ ਪਾਉਣ ਨਹੀਂ ਜਾਣਾ। ਇਹ ਸੇਕ ਨੂੰ ਠੰਡ 'ਚ ਬਚਾਉਣ ਲਈ ਤੱਕੜੀ ਵਾਲਾ ਬਟਨ ਦਬਾਉਣਾ ਪਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੜੀ ਵੱਡੀ।
ਹਾਂਜੀ ਸੰਧੂ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਕਿ ਅੱਜ ਰਣਜੀਤ ਢਿੱਲੋਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਚੁਣੇ ਆ ਲੁਧਿਆਣੇ ਤੋਂ ਲੋਕ ਸਭਾ ਤੋਂ, ਅੱਜ ਆ ਰਹੇ ਤੇ ਤੁਹਾਡੇ ਭਾਈ ਬਲਾਕ ਪਹੁੰਚੇ ਨੇ, ਕੀ ਕਹਿਣਾ ਤੁਸੀਂ ਵਾਰਡ ਦੇ ਇੰਚਾਰਜ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇਲਾਕਾ ਪੁਰਾਣਾ ਵਾਰਡ ਨੰਬਰ ਅਠੱਤਰ, ਨਵਾਂ ਵਾਰਡ ਨੰਬਰ ਚੌਂਹਠ, ਵਾਈ ਬਲਾਕ ਰਿਸ਼ੀ ਨਗਰ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਮੁੱਚੀ ਜਥੇਬੰਦੀ ਵੱਲੋਂ ਪਾਰਟੀ ਦੇ ਜੋ ਉਮੀਦਵਾਰ ਸਾਡੇ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਉਹਨਾਂ ਨੂੰ ਮੈਦਾਨ 'ਚ ਉਤਾਰਿਆ ਗਿਆ। ਉਹਨਾਂ ਦੇ ਹੱਕ ਦੇ ਵਿੱਚ ਜਿਹੜੀਆਂ ਨੁੱਕੜ ਮੀਟਿੰਗਾਂ ਅਸੀਂ ਸਿਲਸਿਲਾ ਸ਼ੁਰੂ ਕੀਤਾ ਤੇ ਅੱਜ ਦੀ ਇਹ ਤੀਸਰੀ ਸਾਡੀ ਨੁੱਕੜ ਮੀਟਿੰਗ ਆ। ਔਰ ਅਸੀਂ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ ਨੁੱਕੜ ਮੀਟਿੰਗਾਂ, ਉਹ ਉੱਥੇ ਉਹੀ ਕਰ ਰਹੇ ਹਾਂ ਜਿਸ ਮੁਹੱਲੇ ਦੇ ਵਿੱਚ ਕਰਦੇ ਹਾਂ, ਉਸ ਮੁਹੱਲੇ ਦੀ ਸੰਗਤ ਨੂੰ ਹੀ ਜ਼ਿਆਦਾਤਰ ਅਸੀਂ ਬੁਲਾਉਂਦੇ ਹਾਂ। ਤੇ ਸਾਡੇ ਇਸ ਵਾਈ ਬਲਾਕ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਆਈਆਂ ਨੇ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ ਨੂੰ, ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਨੂੰ, ਸਮੁੱਚੀ ਪਾਰਟੀ ਨੂੰ ਕਿ ਅਸੀਂ ਆਪਣੇ ਜਿਹੜਾ ਇਲਾਕਾ ਏ ਹੈਬੋਵਾਲ ਦਾ, ਇੱਥੋਂ ਵੱਡੀ ਲੀਡ ਦੇ ਨਾਲ ਜਿਹੜਾ ਵਾ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਜਿਤਾ ਕੇ ਜਿਹੜਾ ਲੋਕ ਸਭਾ ਦੇ ਵਿੱਚ ਭੇਜਾਂਗੇ। ਇਸ ਗੱਲ ਦਾ ਯਕੀਨ ਦਿਵਾਉਂਦੇ ਹੋਏ ਆਈ ਸੰਗਤ ਦਾ ਵੱਡੀ ਗਿਣਤੀ ਦੇ ਵਿੱਚ ਤੁਸੀਂ, ਮੈਂ ਭੈਣ ਜੀ ਨਾਲ ਕਹਾਂਗੇ ਕੈਮਰਾ ਸੰਗਤ ਤੇ ਵੀ ਮਾਰ ਦਿਓ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।